ਦੁਕਾਨ 'ਚ ਵੜ ਕੇ ਦਿੱਤੀਆਂ ਧਮਕੀਆਂ, ਪਿਸਤੌਲ ਦਿਖਾ ਕੇ ਕਿਹਾ- ਸ਼ੁਰੂ ਹੋ ਗਈ ਹੈ ਤੇਰੀ ਉਲਟੀ ਗਿਣਤੀ। ਮਾਮਲਾ ਖੰਨਾ ਦਾ ਹੈ, ਜਿੱਥੇ ਕਿ ਲਲਹੇੜੀ ਰੋਡ 'ਚ ਇੱਕ ਇਲੈਕਟ੍ਰੋਨਿਕਸ ਕਾਰੋਬਾਰੀ ਨੂੰ ਦਿਨ ਦਿਹਾੜੇ ਉਸ ਦੀ ਦੁਕਾਨ 'ਚ ਵੜ ਕੇ ਰਿਵਾਲਵਰ ਨਾਲ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਹਨ। ਉਸ ਨੇ ਦੱਸਿਆ ਕਿ ਚਾਰ ਵਿਅਕਤੀ ਦੁਕਾਨ 'ਚ ਦਾਖਲ ਹੁੰਦੇ ਹਨ ਅਤੇ ਉਸ ਨੂੰ ਗਾਲਾਂ ਕੱਢਦੇ ਹਨ ਅਤੇ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੰਦੇ ਹਨ। ਇਸ ਦੌਰਾਨ ਉਹ- ਉਸ ਤੇ ਹਮਲਾ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ। ਇਹ ਦੇਖ ਕੇ ਜਦੋਂ ਕਾਰੋਬਾਰੀ ਦਾ ਭਰਾ ਸ਼ੋਰੂਮ ਵਿੱਚ ਆਇਆ ਤਾਂ ਇਹ ਬਦਮਾਸ਼ ਮੌਕੇ ਤੋਂ ਫਰਾਰ ਹੋ ਗਏ। ਇਸ ਸੰਬੰਧੀ ਖੰਨਾ ਦੇ ਰਾਮਨਗਰ ਇਲਾਕੇ ਦੇ ਰਹਿਣ ਵਾਲੇ ਗੁਰਿੰਦਰ ਸਿੰਘ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ, ਜਿਸ 'ਚ ਉਸ ਨੇ ਦੱਸਿਆ ਕਿ ਬਾਰਾਂ ਨਵੰਬਰ ਨੂੰ ਖੰਨਾ ਦੇ ਇੱਕ ਪਿੰਡ ਦੇ ਵਿਅਕਤੀ ਨੇ ਉਸ ਦੀ ਦੁਕਾਨ 'ਚ ਦਸ ਬਾਰਾਂ ਹਜ਼ਾਰ ਰੁਪਏ ਦਾ ਸਮਾਨ ਖਰੀਦਿਆ ਸੀ। ਇਸ ਵਿਅਕਤੀ ਨੇ ਸਮਾਨ ਖਰੀਦਣ ਸਮੇਂ ਬਹਿਸ ਕੀਤੀ ਸੀ। ਇਸ ਤੋਂ ਬਾਅਦ ਉਸ ਨੇ ਫੋਨ ਤੇ ਧਮਕੀਆਂ ਦਿੱਤੀਆਂ ਅਤੇ ਸਮਾਨ ਬਦਲਣ ਲਈ ਕਿਹਾ। ਉਸ ਨੇ ਇਹ ਸਮਾਨ ਬਦਲ ਵੀ ਦਿੱਤਾ, ਪਰ ਇਸ ਮਗਰੋਂ ਉਸ ਨੇ ਬੀਤੇ ਦਿਨੀ ਦੁਪਹਿਰ ਇੱਕ ਵਜੇ ਦੇ ਕਰੀਬ ਦੁਕਾਨ ਤੇ ਇਕੱਲਾ ਬੈਠਾ ਦੇਖ ਵਿਅਕਤੀ ਤਿੰਨ ਹੋਰ ਬਦਮਾਸ਼ਾਂ ਨੂੰ ਨਾਲ ਲੈ ਕੇ ਆਉਂਦਾ ਹੈ। ਉਸਨੇ ਆਉਂਦਿਆਂ ਹੀ ਉਸ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਇਸ ਵਿਅਕਤੀ ਨੇ ਆਪਣੀ ਕਮੀਜ਼ ਚੁੱਕ ਕੇ ਡੱਬ 'ਚ ਆਪਣਾ ਰਿਵਾਲਵਰ ਦਿਖਾਉਂਦੇ ਹੋਏ ਕਿਹਾ ਕਿ ਉਲਟੀ ਗਿਣਤੀ ਸ਼ੁਰੂ ਹੋ ਗਈ ਹੈ, ਉਸ ਨੂੰ ਗੋਲੀ ਮਾਰ ਦਿੱਤੀ ਜਾਵੇਗੀ। ਜਦੋਂ ਉਸਨੇ ਇਸ ਦਾ ਵਿਰੋਧ ਕੀਤਾ ਤਾਂ ਹੱਥੋਂ ਪਾਈ ਤੱਕ ਗੱਲ ਪਹੁੰਚ ਜਾਂਦੀ ਹੈ। ਉਸ ਨੂੰ ਥੱਪੜ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਸ ਦੌਰਾਨ ਉਸ ਦਾ ਭਰਾ ਸ਼ੋਰੂਮ ਵਿੱਚ ਆ ਜਾਂਦਾ ਹੈ। ਇਸ ਸਮੇਂ ਇਹਨਾਂ ਵਿਅਕਤੀਆਂ ਨੇ ਦੋ ਤਿੰਨ ਦਿਨਾਂ ਵਿੱਚ ਦੁਬਾਰਾ ਆ ਕੇ ਉਸ ਨੂੰ ਗੋਲੀ ਮਾਰਨ ਦੀ ਧਮਕੀ ਦੇ ਦਿੱਤੇ ਹਨ ਅਤੇ ਉੱਥੋਂ ਚਲੇ ਜਾਂਦੇ ਹਨ। ਇਹ ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਵੀ ਹੋਈ ਹੈ। ਇਹ ਵੀਡੀਓ ਵੀ ਪੁਲਿਸ ਨੂੰ ਦਿੱਤੀ ਗਈ ਹੈ। ਕਾਰੋਬਾਰੀ ਨੇ ਆਪਣੇ ਆਪ ਨੂੰ ਬਦਮਾਸ਼ਾਂ ਤੋਂ ਖਤਰਾ ਦੱਸਦਿਆਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਦੂਜੇ ਪਾਸੇ ਡੀਐਸਪੀ ਅੰਮ੍ਰਿਤਪਾਲ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਮੁਲਜ਼ਮਾਂ ਖਿਲਾਫ ਕੇਸ ਦਰਜ ਕਰ ਲਿਆ ਹੈ ਤੇ ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਨਾਮ ਹੈ ਜੀ ਤੁਹਾਡਾ?
ਹਾਂਜੀ, ਗੁਰਿੰਦਰ ਸਿੰਘ ਹੈ ਜੀ।
ਗੁਰਿੰਦਰ ਜੀ, ਕੀ ਘਟਨਾ ਹੋਈ ਹੈ? ਤੁਸੀਂ ਅੱਜ ਅ, ਥਾਣਾ ਸਿਟੀ ਵਨ ਚ ਆਏ ਹੋ?
ਹਾਂਜੀ, ਅਠਾਈ ਗਿਆਰਾਂ ਜੋ ਕਿ ਕੱਲ੍ਹ ਨੂੰ ਮੈਂ ਨਾ ਆਪਣੇ ਅ, ਗੁਰੂ ਨਾਨਕ ਹੋਲਸੇਲ ਨਾਮ ਦੀ ਦੁਕਾਨ ਆ ਲਲਹੇੜੀ ਰੋਡ ਚੌਂਕ ਖੰਨਾ, ਤੇ ਮੈਂ ਉਸ ਇਕੱਲਾ ਹੀ ਕਾਊਂਟਰ ਦੇ ਉੱਤੇ ਬੈਠਾ ਸੀਗਾ ਤੇ ਇੱਕ ਚਰਨਜੀਤ ਭੂਰਾ ਨਾਮ ਦਾ ਬੰਦਾ, ਜਿਹੜਾ ਕਿ ਅ, ਛੋਟਾ ਮਾਨੂਪੁਰ ਦਾ ਦੱਸਿਆ ਜਾਂਦਾ ਹੈ, ਉਹ ਆਪਣੇ ਕੁਝ ਸਾਥੀਆਂ ਨਾਲ ਮੇਰੇ ਤੇ ਜਾਨਲੇਵਾ ਹਮਲਾ ਕਰਨ ਲਈ ਦੁਕਾਨ ਤੇ ਆਇਆ ਤੇ ਆਪਣੇ ਡੱਬ 'ਚ ਲੱਗਿਆ ਰਿਵਾਲਵਰ ਵੀ ਮੈਨੂੰ ਦਿਖਾ ਕੇ ਤੇ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦਾ ਰਿਹਾ ਤੇ ਜਾਂਦਾ ਹੋਇਆ ਮੈਨੂੰ ਕਹਿ ਗਿਆ ਵੀ ਤੂੰ ਆਪਣੇ ਦਿਨ ਗਿਣਨੇ ਸ਼ੁਰੂ ਕਰ ਦੇ ਹੁਣ, ਵੀ ਤੈਨੂੰ ਕਦੇ ਨਾ ਕਦੇ ਮੇਰੇ ਬੰਦੇ ਤੈਨੂੰ ਦੇਖ ਰਹੇ ਨੇ, ਵੀ ਤੈਨੂੰ ਗੋਲੀ ਮਾਰ ਦੇਣੀ ਆ।
ਕੀ ਕਾਰਨ ਕੀ ਹੈ ਧਮਕੀ ਦੇਣ ਦਾ? ਕੀ ਵਜ੍ਹਾ ਕੀ ਰਹੀ ਹੈ?
ਇਹ ਮੈਂ ਤਾਂ ਇਹਨੂੰ ਜਾਣਦਾ ਨਹੀਂ ਹੈਗਾ, ਇਹ ਮੇਰਾ ਕਸਟਮਰ ਸੀਗਾ, ਯਾਨੀ ਕਿ ਮੇਰੇ ਤੋਂ ਇਹਨੇ ਬਿਜਲੀ ਦਾ ਸਮਾਨ ਲੱਤਾ ਸੀਗਾ ਬਾਰਾਂ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਇਸੇ ਮਹੀਨੇ ਦੀ, ਤੇ ਉਸ ਤੋਂ ਬਾਅਦ ਰਾਤ ਨੂੰ ਡਰਿੰਕ ਕਰਕੇ ਇਹਨੇ ਮੈਨੂੰ ਫੋਨ ਤੇ ਆਵਾ ਤਾਵਾ ਬੋਲਿਆ, ਗਾਲਾਂ ਵਗੈਰਾ ਕੱਢਦਾ ਰਿਹਾ ਤੇ ਉਸ ਤੋਂ ਬਾਅਦ ਮੈਂ ਤਾਂ ਇਹਦਾ ਨੰਬਰ ਬਲੌਕ 'ਚ ਪਾਤਾ ਤੇ WhatsApp ਵੀ ਬਲੌਕ 'ਚ ਪਾਤਾ। ਸਾਡੀ ਲੜਾਈ ਥੋੜ੍ਹੀ ਜਿਹੀ, ਸਾਡੀ ਜਿਹੜੀ ਬਹਿਸ ਸੀਗੀ ਥੋੜ੍ਹੀ ਜਿਹੀ।
ਸਾਡੀ ਬਹਿਸ ਸੀਗੀ ਰਿਪਲੇਸਮੈਂਟ ਨੂੰ ਲੈ ਕੇ ਹੋਈ ਸੀਗੀ, ਜੋ ਕਿ ਇਹਦੇ ਬੰਦਾ ਜਦੋਂ ਇਹਦਾ ਸਰਵੈਂਟ ਆਇਆ ਦੋ ਤਿੰਨ ਦਿਨ ਬਾਅਦ, ਮੈਂ ਰਿਪਲੇਸਮੈਂਟ ਕਰਕੇ ਉਸ ਨੂੰ ਪੈਸੇ ਵੀ ਵਾਪਸ ਕਰਤੇ ਸੀਗੇ। ਤੇ ਉਸ ਤੋਂ ਬਾਅਦ ਇਹ ਪੰਦਰਾਂ ਵੀਹ ਦਿਨ ਬਾਅਦ, ਯਾਨੀ ਕਿ ਕੱਲ੍ਹ ਅਠਾਈ ਗਿਆਰਾਂ ਚੌਵੀ ਨੂੰ ਮੇਰੇ ਕੋਲ ਆਪਣੇ ਬੰਦੇ ਲੈ ਕੇ ਆ ਗਿਆ ਖਾਸੇ ਤੇ ਮੇਰੇ ਤੇ ਜਾਨਲੇਵਾ ਹਮਲਾ ਕੀਤਾ ਤੇ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦਾ ਰਿਹਾ ਤੇ ਡੱਬ 'ਚ ਲੱਗਿਆ ਰਿਵਾਲਵਰ ਵੀ ਵਾਰ-ਵਾਰ ਦਿਖਾਈ ਗਿਆ ਵੀ ਇਹ ਤੇਰੇ ਤੁਹਾਡੇ ਵਰਗਿਆਂ ਵਾਸਤੇ ਹੀ ਆ, ਵੀ ਹੁਣ ਤੂੰ ਆ ਬਚ ਕੇ ਰਹੀਂ।
ਕਾਹਦੀ ਸ਼ਾਪ ਕਾਹਦੀ ਆ ਤੁਹਾਡੀ?
ਆਪਣੀ ਬਿਜਲੀ ਦਾ ਅ, ਬਿਜਲੀ ਦੀ ਸ਼ਾਪ ਹੈ ਜੀ, ਲਲਹੇੜੀ ਰੋਡ ਚੌਂਕ ਖੰਨਾ, ਗੁਰੂ ਨਾਨਕ ਹੋਲਸੇਲ।
ਤੁਸੀਂ ਇਕੱਲੇ ਸੀ ਉਸ ਟਾਈਮ?
ਉਸ ਟਾਈਮ ਮੈਂ ਇਕੱਲਾ ਸੀਗਾ, ਫਾਦਰ ਆਊਟ ਆਫ ਸਟੇਸ਼ਨ ਸੀਗੇ, ਬ੍ਰਦਰ ਲੰਚ ਬ੍ਰੇਕ ਤੇ ਸੀਗਾ। ਹਾਂਜੀ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਤਕਰੀਬਨ ਇੱਕ ਵਜੇ ਦੀ ਘਟਨਾ ਜੀ। ਹਾਂਜੀ।
ਹੁਣ ਕੀ ਤੁਸੀਂ ਅ, ਮੰਗ ਕੀ ਕਰਦੇ ਹੋ ਤੁਸੀਂ?
ਬਸ ਸਰ, ਮੰਗ ਹੁਣ ਅਸੀਂ ਸਿੰਪਲ ਅਮਨ ਸ਼ਾਂਤੀ ਵਾਲੇ ਬੰਦੇ ਆ ਜੀ, ਅਸੀਂ ਤਾਂ ਇਨਸਾਫ ਹੀ ਚਾਹੁੰਦੇ ਆ ਵੀ ਇਹੋ ਜਿਹੇ ਗੁੰਡਿਆਂ ਤੋਂ ਸਾਨੂੰ ਬਚਾ ਸੁਰੱਖਿਆ ਦਿੱਤੀ ਜਾਵੇ। ਤੇ ਹੁਣ ਸ- ਜਾਨ ਮਾਲ ਦੀ ਸਾਡੀ ਫੈਮਿਲੀ ਵੀ ਸਾਰੀ ਡਰੀ ਹੋਈ ਆ ਵੀ ਕਦੋਂ ਕਦੇ ਵੀ ਕੁਝ ਵੀ ਕਰ ਸਕਦਾ ਉਹ ਬੰਦਾ, ਕਿਉਂਕਿ ਥੋੜਾ ਜਿਹਾ ਸਨਕੀ ਟਾਈਪ ਦਾ ਵੀ ਸੀਗਾ ਉਹ। ਹਾਂਜੀ।
ਪੁਲਿਸ ਨੂੰ ਕੰਪਲੇਂਟ ਕਰਤੀ ਤੁਸੀਂ ਹੁਣ?
ਹਾਂਜੀ ਹਾਂਜੀ, ਪੁਲਿਸ ਨੂੰ ਦੇਤੀ ਹੈ ਜੀ, ਐਸਐਚਓ ਸਾਹਿਬ ਨਾਲ ਹੋ ਗਈ ਹੈ ਜੀ ਗੱਲਬਾਤ, ਐਫ ਆਈ ਆਰ ਕਰਾਤੀ ਹੈ ਜੀ।
ਤੇ ਤੁਹਾਡੇ ਕੈ- ਉੱਥੇ ਕੈਮਰੇ ਵਗੈਰਾ ਲੱਗੇ ਹੋਏ ਨੇ ਸੀ?
ਹਾਂਜੀ ਸਰ, ਉਹ ਪੂਰੀ ਫੁਟੇਜ ਕੈਮਰੇ ਦੇ ਵਿੱਚ ਰਿਕਾਰਡ ਹੋ ਗਈ ਹੈ, ਪ੍ਰੋਪਰ ਫੁਟੇਜ ਦਿਖਾਉਣ ਦਾ ਜਿਵੇਂ ਕਰਦਾ, ਅ, ਧਮਕੀਆਂ ਦਿੰਦਾ, ਉਹਦੇ ਬੰਦੇ ਸਾਰੇ ਰਿਕਾਰਡ ਹੋ ਗਏ ਆ ਜੀ ਵਿੱਚ। ਹਾਂਜੀ।
ਕੀ ਮੈਟਰ ਸ਼ੋਪ ਮਾਲਕ ਨੂੰ ਜਿਹੜੀ ਧਮਕੀ ਦੇ ਕੇ?
ਹਾਂਜੀ, ਇਹ ਕੱਲ ਸਾਡੇ ਕੋਲ ਕੰਪਲੇਂਟ ਆਈ ਸੀ। ਇੱਕ ਗੁਰੂ ਨਾਨਕ ਹੋਲਸੇਲ ਇਲੈਕਟ੍ਰੋਨਿਕਸ ਦੀ ਦੁਕਾਨ ਹੈ ਲਲਹੇੜੀ ਚੌਂਕ 'ਚ, ਉਹਦੇ ਤੇ ਕੋਈ ਆਦਮੀ ਆਇਆ ਤੇ ਜਿਹਨੇ ਆਪਦਾ ਵੈਪਨ ਵੀ ਉੱਥੇ ਸ਼ੋਅ ਆਫ ਕੀਤਾ ਤੇ ਦੁਕਾਨਦਾਰ ਨਾਲ ਕੁੱਟਮਾਰ ਕਰਨ ਦੀ ਕੋਸ਼ਿਸ਼ ਵੀ ਕੀਤੀ। ਤੋ ਅੱਜ ਦੁਕਾਨਦਾਰ ਨੇ ਆਪਦਾ ਫਾਰਮਲ ਬਿਆਨ ਲਿਖਵਾਇਆ। ਉਹਦੇ ਤੇ ਅਸੀਂ ਐਫ ਆਈ ਆਰ ਨੰਬਰ ਇੱਕ ਸੌ ਸੱਤਰ ਅੰਡਰ ਸੈਕਸ਼ਨ ਤਿੰਨ ਸੌ ਤੇਤੀ, ਤਿੰਨ ਸੌ ਇਕਵੰਜਾ ਤਿੰਨ ਤੇ ਤਿੰਨ ਬ੍ਰੈਕਟ ਪੰਜ ਬੀ ਐਨ ਐਸ ਤੇ ਨਾਲ ਆਰਮਜ਼ ਐਕਟ ਦੀਆਂ ਧਾਰਾ ਤੇ ਚਰਨਜੀਤ ਸਿੰਘ ਏਲੀਅਸ ਕਾਕਾ, ਇਹਦਾ ਇੱਕ ਹੋਰ ਨਾਮ ਹੈ ਏਲੀਅਸ ਭੂਰਾ, ਇਹ ਮਾਨੋਪੁਰ ਦਾ ਰਹਿਣ ਵਾਲਾ ਹੈ ਤੇ ਇਹਦੇ ਨਾਲ ਕੁਝ ਅਣਪਛਾਤੇ ਬੰਦੇ ਸੀ, ਉਹਨਾਂ ਤੇ ਐਫ ਆਈ ਆਰ ਰਜਿਸਟਰ ਕੀਤੀ।
ਸਰ, ਲੱਗਿਆ ਹੁਣ ਤੱਕ ਪਤਾ ਵੀ ਕੀ ਵੈਸੇ ਇਸ਼ੂ ਸੀ ਜਿਹੜਾ?
ਇਹਨਾਂ ਦਾ ਇਸ਼ੂ ਕੋਈ ਸਮਾਨ ਨੂੰ ਲੈ ਕੇ ਹੋਇਆ ਸੀਗਾ ਤੇ ਕੋਈ ਪਹਿਲਾਂ ਇਹਨਾਂ ਨੂੰ ਕੋਈ ਸਮਾਨ ਲੈ ਕੇ ਗਿਆ ਸੀ ਤੇ ਉਹ ਇਨ- ਫਿਰ ਥੋੜਾ ਜਿਹੜਾ ਉਹਦੇ ਚੋਂ ਕੋਈ ਸਮਾਨ ਬਚਿਆ ਸੀ, ਉਹ ਵਾਪਸ ਕੀਤਾ ਸੀ। ਅੱਜ ਉਹਦਾ ਇਹ ਹਿਸਾਬ ਕੱਲ ਇਹਦਾ ਇਹ ਹਿਸਾਬ ਕਰਨ ਆਇਆ ਸੀ ਤੇ ਉਹਦੇ ਚ ਕਹਾ ਸੁਣੀ ਹੋ ਗਈ ਤੇ ਇਹ ਪਤਾ ਲੱਗਿਆ ਵੀ ਥੋੜਾ ਹਾਈਪਰ ਕਿਸਮ ਦਾ ਬੰਦਾ ਹੈ ਤੇ ਹੋਰ ਵੀ ਇਹਦੇ ਤੇ ਕੋਈ ਪ੍ਰੋਬਲਮਸ ਚੱਲ ਰਹੀਆਂ ਤੇ ਬੜੀ ਜਲਦੀ ਹਾਈਪਰ ਹੋ ਜਾਂਦਾ ਹੈ। ਉੱਥੇ ਫਿਰ ਸੀਸੀ ਕੈਮਰੇ ਦੀ ਅਸੀਂ ਫੁਟੇਜ ਵੀ ਚੈੱਕ ਕੀਤੀ, ਵੈਪਨ ਇਹਦੇ ਕੋਲ ਸੀਗਾ ਤੇ ਅੱਜ ਐਫ ਆਈ ਆਰ ਦਰਜ ਕੀਤੀ ਹੈ, ਜਲਦੀ ਇਹਨੂੰ ਅਰੈਸਟ ਕੀਤਾ ਜਾਊਗਾ।